ਸੁੱਖ ਨਾਲ ਸੋਹਣਾ ਤੇ ਪਿੱਠ ਪੂੜਾ ਤੇ ਪਲੂਣ ਝੋਟੀ ਭਰਾ, ਠੀਕ ਹੈ ਨਾ, ਦੇਖ ਸਕਦੇ ਹੋ। ਥਣ ਥੁਣ ਠੀਕ ਆ, ਠੀਕ ਆ।
ਕੋਈ ਐਖੜ ਨਹੀਂ ਰੱਖੀ ਹੋਈ, ਕੁਛ ਹੋਰ ਨਹੀਂ ਜੀ। ਸਵੇਰੇ ਚੋਈ ਆ।
ਲਓ ਜੀ, ਪਲੂਣ ਝੋਟੀ ਆ ਤੇ ਲੇਵਾ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਰੋਕ ਕੇ ਵੀ ਵਿਖਾਵਾਂਗੇ। ਇੱਧਰ ਨੂੰ ਬਈ ਕਰ ਲਾ ਸਾਹਮਣੇ ਜੇ, ਕਿਉਂਕਿ ਚਮਕ ਜੀ ਦੀਂਦਾ ਨਹੀਂ ਲੇਵਾ। ਥਣ ਦਿਖਾ ਦਿਓ ਸਮਾਰ ਕੇ ਤੁਹਾਨੂੰ, ਰੋਕ ਲਓ ਮਾੜਾ ਜਿਹਾ, ਇੱਥੇ ਰੋਕ ਲਓ, ਬਸ ਬਸ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੂਲੋਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ। ਬਾਈ ਕੋਲ ਪਲੂਣ ਝੋਟੀ ਸੂਈ ਵੀ ਆ ਭਰਾ, ਮਗਰ ਵੀ ਕੱਟੀ ਆ, ਠੀਕ ਹੈ ਜੀ। ਇੱਕ ਮੀਣੀ ਮੱਝ ਸੂਣ ਵਾਲੀ ਆ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਘਰੇਲੂ ਬਾਈ ਦੀਆਂ ਮੱਝਾਂ, ਠੀਕ ਹੈ ਨਾ, ਕੋਈ ਵਪਾਰ ਦਾ ਕੰਮ ਨਹੀਂ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਤੁਹਾਨੂੰ ਦਿਖਾਉਣੇ ਆ ਤੋਰਾ ਤਾਰਾ ਕਰਮਾਂ ਵਾਲਿਆਂ ਦਾ, ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਜੀ ਮਨਪ੍ਰੀਤ ਸਿੰਘ,
ਠੀਕ ਆ, ਤੇ ਪਿੰਡ?
ਪਿੰਡ ਮੂਲੋਵਾਲ ਜੀ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ ਜੀ? ਠੀਕ ਆ, ਨੇੜੇ ਨੇੜੇ ਪਿੰਡ ਬਾਈ ਆਪਣੇ।
ਨੇੜੇ ਆਪਣੇ ਜੀ ਰਣੀਕੇ, ਸੁਲਤਾਨਪੁਰ, ਸੇਖਾ, ਇਹ ਆ ਗਏ ਨੇੜੇ ਬਾਈ।
ਹਾਂਜੀ, ਠੀਕ ਆ।
ਹਾਂ,
ਪਹਿਲੀ ਝੋਟੀ ਦੱਸੋ ਜਾਣਕਾਰੀ, ਕਿੰਨੇ ਟਾਈਮ ਹੋ ਗਿਆ ਸੂਈ ਸਾਈ ਨੂੰ?
ਪਹਿਲੀ ਝੋਟੀ ਦੰਦੋਂ ਖੀਰੀ ਆ ਜੀ, ਇਹਨੂੰ ਸੂਈ ਨੂੰ ਹੋ ਗਏ ਪੰਜ ਦਿਨ।
ਹਾਂਜੀ, ਠੀਕ ਆ,
ਦੁੱਧ ਦੇ ਥੱਲੇ ਦਸ ਲੀਟਰ ਤਿਆਰ ਆ ਤੇ ਇਹਦੀ ਮਾਂ ਥੱਲੇ ਅਠਾਰਾਂ ਲੀਟਰ ਦੁੱਧ ਸੀਗਾ ਤੇ ਸਾਨੂੰ ਇਹ ਐਂ ਲੱਗਦਾ ਜੀ ਵੀ ਤੇਰਾਂ ਚੌਦਾਂ ਲੀਟਰ ਦੁੱਧ ਕਰ ਸਕਦੀ ਆ।
ਠੀਕ ਆ, ਠੀਕ ਆ, ਠੀਕ ਆ। ਬਾਕੀ ਸੇਵਾ ਦੇ ਹੱਥ ਹੈ ਨਾ।
ਹਾਂ ਜੀ, ਹਜੇ ਇਹਨੇ ਮਤਲਬ ਕੁਛ ਐਡਾ ਖਾਧਾ ਪੀਤਾ ਵੀ ਹੈ ਨਹੀਂਗਾ।
ਠੀਕ ਆ, ਤੇ ਬਾਕੀ ਪਤਲੇ ਪਿੰਡ ਚ ਆ।
ਹਾਂ ਹਾਂ ਜੀ, ਪਤਲੇ ਪਿੰਡ ਦਾ, ਸਿੰਗ ਸੁੰਗ ਜਮਾ ਪਤਲਾ ਹੈ, ਥਣ ਥੁਣ ਕੋਈ ਸ਼ਰਲਾ ਨਹੀਂ, ਕੋਈ ਫਰਲਾ ਨਹੀਂ।
ਠੀਕ ਆ, ਠੀਕ ਆ,
ਜਿਵੇਂ ਆਪਾਂ ਕਹਿੰਦੇ ਨੇ ਜੀ ਗਊ ਦੀ ਧਾਰ ਹੁੰਦੀ ਆ ਪੋਲੀ, ਪੂਰੀ ਪੋਲੀ ਧਾਰ ਹੈ।
ਹਾਂਜੀ। ਤੇ ਆ ਬੱਚਾ
ਇਹ ਕੱਟੀ ਆ ਜੀ।
ਅੱਛਾ, ਕਿਹੜੇ ਟੀਕੇ ਟੂਕੇ ਦੇ ਵੀਰੇ?
ਇਹ ਜੀ ਐਚ ਆਰ ਵੀ ਹਰਿਆਣੇ ਦੇ, H R ਵੀ ਹਰਿਆਣੇ ਦੇ ਜਿਹੜੇ ਝੋਟੇ ਆ, ਹਾਂ ਜੀ ਉਹਦੀ ਆ।
H R B. ਅੱਛਾ, ਠੀਕ ਆ। ਅੱਖਾਂ ਲੀਵੀਆਂ ਚਿੱਟੀਆਂ ਨੇ, ਤੈਨੂੰ ਕਰੇ ਮਾੜਾ ਜਿਹਾ
ਹਾਂ ਜੀ ਹਾਂ, ਥੋੜਾ ਜਿਹਾ ਇੱਕ ਅੱਖ 'ਚ ਇੱਕ ਨੀਲੀ ਹੈ ਜੀ।
ਅੱਖਾਂ।
ਹਾਂ ਹੂੰ ਹੂੰ ਹਾਂ ਜੀ ਹਾਂ।
ਅੱਛਾ, ਹਾਂ, ਇੱਕ ਚਿੱਟ ਬਣਾ ਜਾਣਾ ਤੇ ਸੋਹਣੀ ਹੈ ਕੱਟੀ ਦੇ। ਠੀਕ ਆ, ਲਓ ਭਰਾ ਕੱਟੀ ਦਾ ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਆ, ਹੁਣ ਝੋਟੀ ਬਾਰੇ ਦੱਸੋ ਹੋਰ ਕੋਈ ਜਾਣਕਾਰੀ ਇਹਦੇ ਬਾਰੇ, ਕਿਵੇਂ ਕੀ ਗੱਲਬਾਤ। ਬਹੁਤ ਵਧੀਆ ਬਲੱਡ ਲਾਈਨ ਦੀ ਹੈ ਨਾ ਇਹ ਵੀ।
ਹਾਂ ਜੀ, ਝੋਟੀ ਬਹੁਤ ਵਧੀਆ ਬਲੱਡ ਲਾਈਨ ਦੀ ਆ ਤੇ ਕੋਈ ਜਿਵੇਂ ਘਰੇ ਕਿਸੇ ਨੇ ਰੱਖਣੀ ਆ ਜੀ, ਕੋਈ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ।
ਹਾਂਜੀ, ਠੀਕ ਆ,
ਬੁੜੀ ਚੋਈ ਜਾਵੇ, ਬੰਦਾ ਚੋਈ ਜਾਵੇ, ਐ ਨਹੀਂ ਹੈਗਾ।
ਠੀਕ ਆ,
ਬਹੁਤ ਠੰਡੀ ਸੀਲ ਝੋਟੀ ਆ, ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਨਹੀਂ।
ਠੀਕ ਆ। ਪਤਲੇ ਪਿੰਡ ਚ ਬਈ ਨਾਲੇ ਨਾ ਚਮਕ ਦਿੰਦੀ ਦੇ।
ਹਾਂ ਜੀ ਹਾਂ, ਬਿਲਕੁਲ ਪਤਲੇ ਪਿੰਡੇ ਦਾ।
ਠੀਕ ਆ, ਤੋਰ ਦੋ ਭਰਾ।
ਹੂੰ
ਲੋ ਭਰਾ ਝੋਟੀ ਸਕੀਨ ਆ, ਬਾਕੀ ਤੋਰਾ ਤਾਰਾ ਤੁਹਾਨੂੰ ਦਿਖਾਉਣੇ ਆ। ਪਲੂਣ ਝੋਟੀ ਸੂਈ ਵੀ ਆ, ਦੰਦ ਵੀ ਆਖੇ ਬਾਈ ਕਹਿੰਦਾ ਦੰਦ ਵੀ ਦਿਖਾਵਾਂਗੇ ਆਪਾਂ, ਸੌ ਪਰਸੈਂਟ ਦਿਖਾਈ ਦੇਵਾਂਗੇ ਦੰਦ ਵੀ ਤੁਹਾਨੂੰ। ਤੇ ਕੱਦ ਕਾਠ ਸੁੱਖ ਨਾਲ ਸੋਹਣਾ ਤੇ ਪਿੱਠ ਪੂੜਾ ਤੇ ਪਲੂਣ ਝੋਟੀ ਭਰਾ, ਠੀਕ ਹੈ ਨਾ, ਦੇਖ ਸਕਦੇ ਹੋ। ਥਣ ਥੁਣ ਠੀਕ ਆ, ਠੀਕ ਆ।
ਕੋਈ ਐਖੜ ਨਹੀਂ ਰੱਖੀ ਹੋਈ, ਕੁਛ ਹੋਰ ਨਹੀਂ ਜੀ। ਸਵੇਰੇ ਚੋਈ ਆ।
ਲਓ ਜੀ, ਪਲੂਣ ਝੋਟੀ ਆ ਤੇ ਲੇਵਾ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਰੋਕ ਕੇ ਵੀ ਵਿਖਾਵਾਂਗੇ। ਇੱਧਰ ਨੂੰ ਬਈ ਕਰ ਲਾ ਸਾਹਮਣੇ ਜੇ, ਕਿਉਂਕਿ ਚਮਕ ਜੀ ਦੀਦਾ ਨਹੀਂ ਲੇਵਾ। ਥਣ ਦਿਖਾ ਦਿਓ ਸਮਾਰ ਕੇ ਤੁਹਾਨੂੰ, ਰੋਕ ਲਓ ਮਾੜਾ ਜਿਹਾ, ਇੱਥੇ ਰੋਕ ਲਓ ਬਸ ਬਸ। ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਵਾ, ਵਿੱਥੀ ਨਾਲ ਥਣ ਆ। ਠੀਕ ਹੈ ਜੀ, ਤੁਹਾਨੂੰ ਸਾਈਡਾਂ ਵੀ ਦਿਖਾਉਂਦਾ, ਬਾਈ ਕਹਿੰਦਾ ਕੋਈ ਏਖੜ ਨਹੀਂ ਲਾਈ ਵੀ। ਲਓ
ਕੋਈ ਇਹਨੂੰ ਉਹ ਨਹੀਂ ਹੈਗਾ ਜੀ ਐ ਹੱਥ ਹੁੱਥ ਲਾਉਣ ਨੂੰ, ਚੱਡੇ ਚੁੱਡੇ ਨੂੰ, ਥਣਾ ਥੁਣਾ ਨੂੰ ਕੋਈ ਵਾਸਤਾ ਨਹੀਂ, ਕੋਈ ਪ੍ਰੋਬਲਮ।
ਠੀਕ ਆ, ਠੀਕ ਹੈ ਜੀ, ਠੀਕ ਹੈ।
ਹੂੰ ਠੀਕ ਹੈ।
ਲਓ ਜੀ, ਫਿਰ ਚੈੱਕ ਇਧਰਲੀ ਸਾਈਡ ਝਾਤੀ ਮਾਰ ਸਕਦੇ ਹੋ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਪਲੂਣ ਦਾ ਬਾਈ। ਠੀਕ ਹੈ ਨਾ। ਮਾਂ ਥੱਲੇ ਬਾਈ ਦੱਸਿਆ ਜੀ ਕਿੰਨਾ? ਅਠਾਰਾਂ ਲੀਟਰ।
ਮਾਂ ਥੱਲੇ ਅਠਾਰਾਂ ਲੀਟਰ ਜੀ,
ਠੀਕ ਹੈ, ਇਹਦੇ ਥੱਲੇ ਕਿੰਨਾ ਹੁਣ? ਬੋਲਾ ਬੋਲਾ ਤਿਆਰ ਆ ਦਸ ਲੀਟਰ ਦਾ।
ਇਹਦੇ ਥੱਲੇ ਦਸ ਲੀਟਰ ਦੁੱਧ ਹੀ ਬੋਲਾ। ਹਾਂ ਜੀ ਹਾਂ।
ਠੀਕ ਹੈ ਜੀ। ਹਾਂਜੀ ਬਈ, ਆਹ ਮੀਣੀ ਮੱਝ ਬਾਰੇ ਦੱਸੋ ਜੀ ਆਪਣੀ।
ਇਹ ਮੱਝ ਜੀ ਸਾਡੇ ਕੋਲ ਇਹਨੇ ਚੌਦਾਂ ਲੀਟਰ ਦੁੱਧ ਦਿੱਤਾ ਜੀ ਨਾਰਮਲ ਖੁਰਾਕ ਤੇ।
ਠੀਕ ਆ,
ਹਾਂ ਜੀ, ਜਿਹੜੇ ਹਿਸਾਬ ਨਾਲ ਸਾਨੂੰ ਲੱਗਦਾ ਵੀ ਇਹ ਪੰਦਰਾਂ ਸੋਲਾਂ ਲੀਟਰ ਨਾਰਮਲ ਦਊਗੀ।
ਠੀਕ ਆ, ਠੀਕ ਆ।
ਹਾਂ ਜੀ ਹਾਂ, ਜੇ ਕੋਈ ਵਧੀਆ ਸਾਂਭ ਕਰੇ।
ਚੌਦਾਂ ਚੌਦਾਂ ਪੰਦਰਾਂ ਲੀਟਰ, ਚੌਦਾਂ ਲੀਟਰ ਤਾਂ ਪਿਛਲੇ ਸੂਏ,
ਚੌਦਾਂ ਲੀਟਰ ਤਾਂ ਇਹਨੇ ਨਾਰਮਲ ਖੁਰਾਕ ਤੇ ਸਾਡੇ ਕੋਲ ਦਿੱਤਾ ਜੀ।
ਪਿਛਲੇ ਸੂਏ।
ਹਾਂ ਜੀ ਹਾਂ, ਜਿਵੇਂ ਆਪਾਂ ਕਹੀਏ ਦੋ ਢਾਈ ਕਿਲੋ ਫੀਡ ਤੇ ਸਿਰਫ।
ਠੀਕ ਆ।
ਹਾਂ,
ਤੇ ਕਿੰਨੇ ਦਿਨ ਬਾਕੀ ਬੁੱਕੀ ਆ ਬਈ ਯਾਰ?
ਇਹਦੇ ਹੀ ਦਿਨ ਪੰਜ ਕੁ ਦਿਨ ਲੈ ਜੂ ਹੋਰ।
ਪੰਜ ਦਿਨ ਹਲੇ ਜੀ ਹੋਰ।
ਹਾਂ, ਬਾਕੀ ਉਹ ਹੋ ਸਕਦਾ ਵੀ ਸੂ ਵੀ ਪਵੇ ਜੀ।
ਠੀਕ ਆ,
ਹਾਂ, ਜਿਵੇਂ ਆ ਪੁੜਾ ਪੜਾ ਜਾਂ ਭੰਨੀ ਖੜੀ ਹੈ।
ਠੀਕ ਆ।
ਹਾਂ ਜੀ,
ਤੋਰੋ ਭਰਾ ਇਹਨੂੰ ਵੀਰ, ਦੇਖ ਸਕਦੇ ਹੋ ਭਰਾ ਚੰਗੇ ਦੁੱਧ ਵਾਲੀ ਆ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਦਿਓ। ਬਾਕੀ ਬਾਈ ਕਹਿੰਦਾ ਸੇਵਾ ਦੇ ਸਿਰ ਤੇ ਆ, ਪਿਛਲੇ ਸੂਏ ਚੌਦਾਂ ਲੀਟਰ ਬਾਈ ਕਹਿੰਦਾ।
ਕੋਈ ਥਣਾ ਥੁਣਾ ਦੀ ਪ੍ਰੋਬਲਮ ਇਹਦੇ ਵਿੱਚ ਵੀ ਹੈ ਨਹੀਂ ਜੀ।
ਠੀਕ ਆ,
ਹਾਂ, ਕੋਈ ਸ਼ਰਲਾ ਨਹੀਂ, ਕੁਛ ਹੋਰ ਨਹੀਂ।
ਠੀਕ ਆ। ਲਓ ਜੀ, ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਦਿਓ, ਗਾਵਾਂ ਵਾਂਗੂ ਲੇਵਾ ਭਰਾ ਮਗਰ ਨੂੰ, ਤੇ ਜੱਜਮੈਂਟ ਤੁਸੀਂ ਵੀ ਕਰਨੀ ਹੈ ਭਰਾ। ਠੀਕ ਹੈ ਨਾ।
ਅਸੀਂ ਨੇ ਦੋ ਸੂਏ ਪੀਤੇ ਆ ਜੀ ਇਹਦੇ, ਪੰਤਾਲੀ ਦਿਨਾਂ ਬਾਅਦ ਗੱਭਣ ਰਹਿੰਦੀ ਆ, ਕੋਈ ਬੱਚੇ ਬੁੱਚੇ ਦਾ ਨਹੀਂ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਠੀਕ ਆ। ਤੇ ਸੂਆ ਕਿਵੇਂ ਦੱਸਿਆ ਸੀ ਵੀਰੇ ਦਾ?
ਸੂਆ ਜੀ ਫਿਲਹਾਲ ਚੌਥਾ ਜੀ ਦਾ।
ਚੌਥਾ।
ਹਾਂ ਜੀ,
ਲਓ ਜੀ, ਤੇ ਚੰਗੀ ਪਲੀ ਪਲੋਸੀ ਆ ਤੇ ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਖੁਦ ਲਾ ਸਕਦੇ ਹੋ। ਲਓ ਜੀ, ਤੇ ਲੇਵਾ ਦੇਖੋ ਕਰਮਾਂ ਵਾਲੀ ਦਾ ਬਹੁਤ ਸੋਹਣਾ, ਤੇ ਕੱਦ ਕਾਠ ਬਾਈ ਦੇ ਕੱਦ ਤੋਂ ਲਾ ਸਕਦੇ ਹੋ ਅੰਦਾਜ਼ਾ ਤੁਸੀਂ। ਠੀਕ ਹੈ ਜੀ, ਜ਼ਿਮੀਦਾਰ ਭਰਾ। ਲਓ ਜੀ, ਦੇਖ ਸਕਦੇ ਹੋ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ ਭਰਾ। ਪਾਣੀ ਪਿਆ ਦੇ, ਪਿਆ ਦੇ, ਨਾਲੇ ਆਪਾਂ ਦਿਖਾ ਦਾਂਗੇ ਸਮਾਰਕ ਚ। ਇਹ ਲਓ ਪੂਛ ਇੱਕ ਮੜੀ ਜੀ। ਲਓ ਜੀ, ਲੇਵਾ ਦੇਖ ਸਕਦੇ ਹੋ, ਹਲੇ ਕਰਮਾਂ ਦੇ ਢਿੱਲਾਂ ਢੁੱਲਾਂ ਪਈਆਂ, ਪੰਜ ਕੁ ਦਿਨ ਬਾਕੀ ਆ। ਥਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ ਨੂੰ। ਠੀਕ ਹੈ ਜੀ। ਤੇ ਇਹਦੇ ਵੀਰੇ ਟੀਕਾ ਕਿਹੜਾ ਭਰਾ ਵਾ ਆਪਣਾ ਹੁਣ?
ਇਹਦੇ ਵੀ ਜੀ ਐਚ ਆਰ ਵੀ ਐਲ ਹਰਿਆਣੇ ਦੇ ਝੋਟੇ।
ਉਹੀ ਹਰਿਆਣੇ ਵਾਲਾ ਭਰਾ ਵਾ।
ਹਾਂ ਜੀ ਹਾਂ, ਮੋਹਰਾ ਦੇ ਮੋਹਰਾ ਝੋਟਾ ਜਿਹੜਾ।
ਅਹ ਠੀਕ ਆ, ਐਚ ਆਰ ਵੀ ਮੋਹਰਾ ਝੋਟਾ ਭਰਾ, ਉਹਦਾ ਇਹਦੇ ਟੀਕਾ ਭਰਾ ਵਾ ਬਾਈ ਦਾ।
ਹੂੰ
ਤੇ ਦੇਖ ਸਕਦੇ ਹੋ ਘਰ ਦੇ ਪਸ਼ੂ ਆ ਬਾਈ ਦੇ, ਕੋਈ ਵਪਾਰ ਦਾ ਕੰਮ ਨਹੀਂ। ਠੀਕ ਹੈ ਜੀ। ਲਿਆਓ ਭਰਾ, ਪੀ ਲਿਆ ਪਾਣੀ ਲਿਓ। ਲਓ ਜੀ, ਇਹ ਗੱਭਣ ਮੱਝ ਆ ਭਰਾ, ਇੱਕ ਤਾਜੀ ਸੂਈ ਵੀ ਝੋਟੀ ਆ ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਭਰਾ, ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਭਰਾ, ਠੀਕ ਹੈ ਜੀ, ਤੇ ਦੇਖ ਸਕਦੇ ਹੋ। ਲਓ ਜੀ, ਠੀਕ ਆ ਵੀਰੇ। ਸਾਹਣ ਆਪਣਾ ਕੋਲ ਕਿਹੜਾ ਇਹ?
ਇਹ ਜੀ ਗੋਪੀ ਦਾ, ਗੋਪੀ ਬੰਦ ਦਾ।
ਗੋਪੀ ਬੰਦ ਦਾ। ਇਹ ਬਹੁਤ ਸੋਹਣਾ ਨਾ।
ਹਾਂ ਜੀ। ਹਾਂ ਜੀ।
ਇਹ ਘਰੇ ਰੱਖਿਆ ਵਾ ਆਪਣਾ?
ਹਾਂ ਜੀ ਹਾਂ, ਤਕਰੀਬਨ ਇਹਦੀ ਹਜੇ ਦੋ ਸਾਲ ਉਮਰ ਆ ਜੀ।
ਅੱਛਾ।
ਹਾਂ।
ਕ੍ਰਾਸ ਕਰਨ ਲੱਗੇ ਕਿ ਨਹੀਂ ਲੱਗੇ?
ਕ੍ਰੋਸ ਲੱਗ ਗਿਆ ਜੀ ਕਰਨ।
ਇਹਦਾ ਰਿਜ਼ਲਟ ਜ਼ਰੂਰ ਆਇਆ?
ਰਿਜ਼ਲਟ ਨਹੀਂ, ਹਜੇ ਨਹੀਂ।
ਲੋ ਭਰਾ।
ਹਾਂ ਜੀ।
ਬਾਈ ਦਾ
ਹਜੇ ਤਾਂ ਉਹ ਟਾਵਾਂ ਟਾਵਾਂ ਹੀ ਛੱਡਦੇ ਆ ਵੀ ਹੋਰ ਪਾਲ ਲੈਣ ਦੇ।
ਠੀਕ, ਓਕੇ।
ਹਾਂ ਜੀ ਹਾਂ।
ਲੋ ਭਰਾ, ਸਾਰਾ ਬਾਈ ਦੀ ਝੋਟੀ ਝਾਟੀਆਂ ਦਾ ਸ਼ੌਕੀਨ ਆ ਬਾਈ, ਪੂਰਾ ਸ਼ੌਂਕ ਆ ਤੇ ਵਧੀਆ ਨਸਲ ਦੇ ਜੀ ਅਹ ਝੋਟੀਆਂ ਬਾਈ ਕੋਲ ਸਾਰੀਆਂ, ਚੈੱਕ ਕਰ ਸਕਦੇ ਹੋ। ਤੇ
ਆਪਣੇ ਕੋਲ ਹਰਿਆਣੇ ਦੀਆਂ ਝੋਟੀਆਂ ਵੀ ਹੈਗੀਆਂ ਜੀ, ਮਤਲਬ ਹਰਿਆਣੇ ਤੋਂ ਵੀ ਮਾਲ ਹੈਗਾ ਆਪਣੇ ਕੋਲ ਜਿਹੜਾ ਆਇਆ ਹੋਇਆ।
ਠੀਕ ਆ, ਠੀਕ ਆ, ਠੀਕ ਆ। ਤੇ ਬਾਈ ਸ਼ੌਕੀਨ ਆ ਝੋਟੀਆਂ ਦਾ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.